ਪੂਰੇ ਪੰਜਾਬ ਹੀ ਨਹੀਂ ਬਲਕਿ ਅਨਿਆ ਸਟੇਟਾਂ ਨੂੰ ਵੀ ਇੰਤਜ਼ਾਰ ਹੁੰਦਾ ਹੈ ਕਿ prem dham ਦਾ ਮੇਲਾ ਆਊਗਾ 21, 22, 23 ਅਪ੍ਰੈਲ ਦਾ, ਜਿਹਦੇ ਵਿੱਚ ਅੱਜ ਡਿਸੀਜਨ ਲਿਆ ਗਿਆ ਹੈ ਕਿ ਇਸ ਵਾਰ 7-8 ਸਾਲ ਦੇ ਬਾਅਦ ਸੋਨੇ ਚਾਂਦੀ ਰੱਥ ਤੇ ਬੈਠ ਕਰ ਸਰਕਾਰ lakhdata sarkar Ramlila ਮੈਦਾਨ ਤੋਂ ਸ਼ਿਵਪੁਰੀ ਚੌਂਕ ਕਾਕਾ ਰੋਡ ਦੇ prem dham 'ਚ ਪਹੁੰਚਣਗੇ। ਵਿਸ਼ਾਲ ਰਥ ਯਾਤਰਾ ਕੱਢੀ ਜਾਊਗੀ। ਬਿਲਕੁਲ ਬਿਲਕੁਲ, ਇਸ ਵਾਰ ਹਵਾਈ ਮਾਰਗ ਦੇ ਰਾਹੀਂ ਫੁੱਲਾਂ ਦੀ ਵਰਖਾ ਹੋਊਗੀ।
ਸੰਗਤ ਨੂੰ
ਹੈਲੀਕਾਪਟਰ ਹੋਵੇ ਜਾਂ ਫਿਰ ਪੈਰਾਗਲਾਈਡਿੰਗ ਦੇ ਥਰੂ ਹੋਵੇ, ਹਵਾਈ ਮਾਰਗ ਦੇ ਰਾਹੀਂ ਫੁੱਲਾਂ ਦੀ ਵਰਖਾ ਹੋਊਗੀ। ਚਾਦਰ ਦੀ ਰਸਮ ਹੋਊਗੀ 22 ਤਰੀਕ ਨੂੰ, ਜਿਹਦੇ ਵਿੱਚ ਅਜਮੇਰ ਸ਼ਰੀਫ ਤੋਂ ਚਾਦਰ ਆਊਗੀ ਔਰ ਖਵਾਜਾ ਕੁਤਬ ਬਖਤਿਆਰ ਕਾਕੀ ਮਹਿਰੌਲੀ ਸ਼ਰੀਫ ਤੋਂ, ਹਜ਼ਰਤ ਮੁਹੰਮਦ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ ਦਿੱਲੀ ਤੋਂ, ਕਲੀਅਰ ਸ਼ਰੀਫ ਤੋਂ। ਉਸ ਤੋਂ ਬਾਅਦ ਦਰਬਾਰ ਦੀ ਚਾਦਰ ਪੇਸ਼ ਕੀਤੀ ਜਾਊਗੀ, ਫਿਰ ਝੰਡੇ ਦੀ ਰਸਮ ਹੋਊਗੀ, ਫਿਰ ਮਹਿੰਦੀ ਦੀ ਰਸਮ, ਉਸ ਤੋਂ ਬਾਅਦ ਸ਼ਮਾ ਰੋਸ਼ਨ ਦੇ ਨਾਲ ਮੇਲੇ ਦਾ ਆਗਾਜ਼ ਹੋਊਗਾ।
ਸੰਗਤ ਕਾਫੀ ਦੂਰੋਂ ਦੂਰੋਂ ਆਉਂਦੀ ਹੈ ਤੇ ਉਹਨਾਂ ਵਾਸਤੇ ਰਹਿਣ ਸਹਿਣ ਦੇ ਪ੍ਰਬੰਧ ਕਿਸ ਤਰੀਕੇ ਨਾਲ ਹੋਣਗੇ?
ਜੀ ਬਿਲਕੁਲ, prem dham ਦੇ ਵਿੱਚ ਜਿੰਨੀ ਵੀ ਸੰਗਤ ਅਨਿਆ ਸਟੇਟ ਤੋਂ ਆਊਗੀ, ਬੇਸ਼ੱਕ ਉਹ ਐਮਪੀ ਦੀ ਸੰਗਤ ਹੈ, ਮਹਾਰਾਸ਼ਟਰ ਦੀ ਸੰਗਤ ਹੈ, ਹਰਿਆਣੇ ਦੀ, ਹਿਮਾਚਲ ਦੀ, ਜਿੰਨੀ ਵੀ ਸੰਗਤ ਹੋਊਗੀ, ਸਭ ਦਾ ਰਹਿਣ, ਖਾਣ, ਪੀਣ, ਸੌਣ ਦਾ ਇੰਤਜ਼ਾਮ prem dham ਦੇ ਵਿੱਚ ਕੀਤਾ ਜਾਊਗਾ। ਔਰ ਮੈਂ ਸਾਰੀ ਸੰਗਤ ਨੂੰ ਆਗ੍ਰਹਿ ਕਰੂੰਗਾ ਕਿ ਆਪਣਾ ਆਪਣਾ ਆਈਡੀ ਪ੍ਰੂਫ ਲੈ ਕੇ prem dham ਜਾ ਸਕਦੇ ਹੈ।
ਤੇ ਇਸ ਵਾਰ ਜਿੱਦਾਂ ਹਰ ਵਾਰੀ ਆਪਾਂ ਦੇਖਦੇ ਹਾਂ ਕਾਫੀ ਵੱਡੇ ਵੱਡੇ ਕਲਾਕਾਰ ਆਉਂਦੇ ਨੇ, ਮਹਿਫਲ ਸਜਾਉਂਦੇ ਨੇ, ਜਿਹੜੀ ਸੰਗਤ ਨਾਲ ਗੁਣਗਾਨ ਕਰਦੇ ਨੇ, ਤਾਂ ਇਸ ਵਾਰੀ ਕੌਣ ਕੌਣ ਪਹੁੰਚ ਰਿਹਾ ਇੱਥੇ?
ਜੀ ਬਿਲਕੁਲ। ਜੀ, ਫਿਲਹਾਲ ਦੋ ਤਿੰਨ ਆਰਟਿਸਟ ਹੋ ਚੁੱਕੇ ਨੇ, ਜਿਵੇਂ ਕਿ ਲਖਵਿੰਦਰ ਬਡਾਲੀ ਜੀ ਔਰ ਮਾਸਟਰ ਸਲੀਮ ਜੀ, ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਬਰੀ ਜੀ, ਔਰ ਇਸ ਤੋਂ ਇਲਾਵਾ ਹੋਰ ਵੀ ਆਰਟਿਸਟ ਹੋਣਗੇ, ਕਿਉਂਕਿ ਆਪਣੇ 2-2.5 ਮਹੀਨੇ ਪਏ ਹੈ।
ਬਿਲਕੁਲ।
ਉਹਨਾਂ ਦਾ ਨਾਮ ਅਜੇ ਅਗਲੀ ਮੀਟਿੰਗ 'ਚ ਡਿਕਲੇਅਰ ਕਰਾਂਗੇ।
ਮੈਨੂੰ ਖੁਦ ਨੂੰ 16 ਤੋਂ 17 ਸਾਲ ਹੋ ਗਏ ਜੀ ਇੱਥੇ prem dham ਨਾਲ ਜੁੜੇ ਹੋਏ, ਤੇ ਸੰਗਤ ਸਰ ਪੂਰੇ ਹਿੰਦੁਸਤਾਨ ਤੋਂ ਹੀ ਸੰਗਤ ਆਉਂਦੀ।
ਅੱਛਾ ਜੀ।
ਹਿੰਦੁਸਤਾਨ ਤਾਂ ਕੀ ਕਹੀਏ ਅਸੀਂ, ਆਊਟ ਆਫ ਇੰਡੀਆ ਤੋਂ ਵੀ ਸੰਗਤ ਬਹੁਤ ਆਉਂਦੀ ਹੈ।
ਵਿਚਕਾਰ ਅੱਜ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ 500 ਸੰਗਤ, 500 ਭਗਤ ਬੈਠੇ ਹੋਏ ਸੀਗੇ, ਜੋ ਕਿ ਇਹ ਸ਼ੋਅ ਕਰ ਰਹੀ ਹੈ ਕਿ ਇਹ ਆਉਣ ਵਾਲੇ 2025 ਦਾ ਸਭ ਤੋਂ ਵੱਡਾ ਵਿਸ਼ਾਲ ਮੇਲਾ ਹੋਣ ਵਾਲਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਹਰੇਕ ਸਾਲ ਜਿਹੜਾ ਕੀ ਹੈ prem dham ਦੇ ਵਿੱਚ ਵਿਸ਼ਾਲ ਮੇਲਾ ਕਰਾਇਆ ਜਾਂਦਾ ਹੈ, ਜਿਹੜਾ ਕੀ ਹੈ ਕਾਫੀ ਸੰਗਤ ਇੱਥੇ ਆਉਂਦੀ ਹੈ ਤੇ ਅੱਜ ਉਸਦੇ ਵਿਸ਼ੇ ਦੇ ਵਿੱਚ ਕਾਫੀ ਜਿਹੜੀ ਵਿਸ਼ਾਲ ਮੀਟਿੰਗ ਰੱਖੀ ਗਈ ਸੀ। ਸਾਡੇ ਨਾਲ ਬੰਟੀ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਕੀ ਕੀ ਵਿਸ਼ੇ ਡਿਸਕਸ ਹੋਏ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਇਸ ਵਾਰ ਰਹਿਣਗੇ। jai sai ji.
ਜੈ ਹੋ।
ਅੱਜ ਮੀਟਿੰਗ ਰੱਖੀ ਗਈ ਸੀ ਵਿਸ਼ਾਲ ਪੱਧਰ ਦੇ ਉੱਤੇ ਤੇ ਕੀ ਕੀ ਜਿਹੜੇ ਵਿਸ਼ੇ ਨੇ ਡਿਸਕਸ ਹੋਏ ਨੇ ਅੱਜ?
ਜੀ, ਅੱਜ 16ਵਾਂ ਮੇਲਾ ਆ ਗਿਆ prem dham ਦਾ 21, 22, 23 ਅਪ੍ਰੈਲ ਦਾ, ਜਿਹਦਾ ਪੂਰੇ ਪੰਜਾਬ ਹੀ ਨਹੀਂ ਬਲਕਿ ਅਨਿਆ ਸਟੇਟਾਂ ਨੂੰ ਵੀ ਇੰਤਜ਼ਾਰ ਹੁੰਦਾ ਹੈ ਕਿ prem dham ਦਾ ਮੇਲਾ ਆਊਗਾ 21, 22, 23 ਅਪ੍ਰੈਲ ਦਾ, ਜਿਹਦੇ ਵਿੱਚ ਅੱਜ ਡਿਸੀਜਨ ਲਿਆ ਗਿਆ ਹੈ ਕਿ ਇਸ ਵਾਰ 7-8 ਸਾਲ ਦੇ ਬਾਅਦ ਸੋਨੇ ਚਾਂਦੀ ਰੱਥ ਤੇ ਬੈਠ ਕਰ ਸਰਕਾਰ lakhdata sarkar Ramlila ਮੈਦਾਨ ਤੋਂ ਸ਼ਿਵਪੁਰੀ ਚੌਂਕ ਕਾਕਾ ਰੋਡ ਦੇ prem dham 'ਚ ਪਹੁੰਚਣਗੇ। ਵਿਸ਼ਾਲ ਰਥ ਯਾਤਰਾ ਕੱਢੀ ਜਾਊਗੀ।
ਬਾਬਾ ਜੀ, ਅਗਲੇ ਹਮੇਸ਼ਾ ਨਾ ਜਦੋਂ ਪਹਿਲਾਂ ਉੱਪਰ ਹੈਲੀਕਾਪਟਰ ਨਾਲ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਤੇ ਇਸ ਵਾਰ ਉਹ ਹੋਏਗੀ ਸੰਗਤ ਨੂੰ?
ਜੀ ਬਿਲਕੁਲ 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 ਬਿਲਕੁਲ, ਇਸ ਵਾਰ ਹਵਾਈ ਮਾਰਗ ਦੇ ਰਾਹੀਂ ਫੁੱਲਾਂ ਦੀ ਵਰਖਾ ਹੋਊਗੀ। ਹੈਲੀਕਾਪਟਰ ਹੋਵੇ ਜਾਂ ਫਿਰ ਪੈਰਾਗਲਾਈਡਿੰਗ ਦੇ ਥਰੂ ਹੋਵੇ, ਹਵਾਈ ਮਾਰਗ ਦੇ ਰਾਹੀਂ ਫੁੱਲਾਂ ਦੀ ਵਰਖਾ ਹੋਊਗੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਝੰਡੇ ਦੀ ਰਸਮ ਤੇ ਮਹਿੰਦੀ ਰਸਮ ਸਾਰਾ ਕੁਝ।
ਜੀ, ਚਾਦਰ ਦੀ ਰਸਮ ਹੋਊਗੀ 22 ਤਰੀਕ ਨੂੰ, ਜਿਹਦੇ ਵਿੱਚ ਅਜਮੇਰ ਸ਼ਰੀਫ ਤੋਂ ਚਾਦਰ ਆਊਗੀ ਔਰ ਖਵਾਜਾ ਕੁਤਬ ਬਖਤਿਆਰ ਕਾਕੀ ਮਹਿਰੌਲੀ ਸ਼ਰੀਫ ਤੋਂ, ਹਜ਼ਰਤ ਮੁਹੰਮਦ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ ਦਿੱਲੀ ਤੋਂ, ਕਲੀ ਸ਼ਰੀਫ ਤੋਂ। ਉਸ ਤੋਂ ਬਾਅਦ ਦਰਬਾਰ ਦੀ ਚਾਦਰ ਪੇਸ਼ ਕੀਤੀ ਜਾਊਗੀ, ਫਿਰ ਝੰਡੇ ਦੀ ਰਸਮ ਹੋਊਗੀ, ਫਿਰ ਮਹਿੰਦੀ ਦੀ ਰਸਮ, ਉਸ ਤੋਂ ਬਾਅਦ ਸ਼ਮਾ ਰੋਸ਼ਨ ਦੇ ਨਾਲ ਮੇਲੇ ਦਾ ਆਗਾਜ਼ ਹੋਊਗਾ।
ਸੰਗਤ ਕਾਫੀ ਦੂਰੋਂ ਦੂਰੋਂ ਆਉਂਦੀ ਹੈ ਤੇ ਉਹਨਾਂ ਵਾਸਤੇ ਰਹਿਣ ਸਹਿਣ ਦੇ ਪ੍ਰਬੰਧ ਕਿਸ ਤਰੀਕੇ ਨਾਲ ਹੋਣਗੇ?
ਬਿਲਕੁਲ, prem dham ਦੇ ਵਿੱਚ ਜਿੰਨੀ ਵੀ ਸੰਗਤ ਅਨਿਆ ਸਟੇਟਸ ਤੋਂ ਆਊਗੀ, ਬੇਸ਼ੱਕ ਉਹ ਐਮਪੀ ਦੀ ਸੰਗਤ ਹੈ, ਮਹਾਰਾਸ਼ਟਰ ਦੀ ਸੰਗਤ ਹੈ, ਹਰਿਆਣੇ ਦੀ, ਹਿਮਾਚਲ ਦੀ, ਜਿੰਨੀ ਵੀ ਸੰਗਤ ਹੋਊਗੀ, ਸਭ ਦਾ ਰਹਿਣ, ਖਾਣ, ਪੀਣ, ਸੌਣ ਦਾ ਇੰਤਜ਼ਾਮ prem dham ਦੇ ਵਿੱਚ ਕੀਤਾ ਜਾਊਗਾ। ਔਰ ਮੈਂ ਸਾਰੀ ਸੰਗਤ ਨੂੰ ਆਗ੍ਰਹਿ ਕਰੂੰਗਾ ਕਿ ਆਪਣਾ ਆਪਣਾ ਆਈਡੀ ਪ੍ਰੂਫ ਲੈ ਕੇ prem dham ਜਾ ਸਕਦੇ ਹੈ।
ਤੇ ਇਸ ਵਾਰ ਜਿੱਦਾਂ ਹਰ ਵਾਰੀ ਆਪਾਂ ਦੇਖਦੇ ਹਾਂ ਕਾਫੀ ਵੱਡੇ ਵੱਡੇ ਕਲਾਕਾਰ ਆਉਂਦੇ ਨੇ, ਮਹਿਫਲ ਸਜਾਉਂਦੇ ਨੇ, ਜਿਹੜੀ ਸੰਗਤ ਨਾਲ ਗੁਣਗਾਨ ਕਰਦੇ ਨੇ, ਤਾਂ ਇਸ ਵਾਰੀ ਕੌਣ ਕੌਣ ਪਹੁੰਚ ਰਿਹਾ ਇੱਥੇ?
ਜੀ ਬਿਲਕੁਲ ਜੀ, ਫਿਲਹਾਲ ਦੋ ਤਿੰਨ ਆਰਟਿਸਟ ਹੋ ਚੁੱਕੇ ਨੇ, ਜਿਵੇਂ ਕਿ ਲਖਵਿੰਦਰ ਬਡਾਲੀ ਜੀ ਔਰ ਮਾਸਟਰ ਸਲੀਮ ਜੀ, ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਬਰੀ ਜੀ, ਔਰ ਇਸ ਤੋਂ ਇਲਾਵਾ ਹੋਰ ਵੀ ਆਰਟਿਸਟ ਹੋਣਗੇ, ਕਿਉਂਕਿ ਆਪਣੇ 2-2.5 ਮਹੀਨੇ ਪਏ ਹੈ।
ਬਿਲਕੁਲ,
ਉਹਨਾਂ ਦਾ ਨਾਮ ਅਜੇ ਅਗਲੀ ਮੀਟਿੰਗ 'ਚ ਡਿਕਲੇਅਰ ਕਰਾਂਗੇ।
ਠੀਕ ਹੈ ਜੀ। ਤੇ ਯਾਨੀ ਕਿ ਆਪਣਾ ਕਹਿ ਲਓ ਅਸੀਂ ਇਸ ਵਾਰੀ ਕਹਿ ਰਹੇ ਸੀਗੇ ਕਿ ਦਿਨ ਰਾਤ ਦੋਵੇਂ ਟਾਈਮ ਮਹਿਫਲ ਚੱਲੇਗੀ।
ਜੀ ਬਿਲਕੁਲ, ਮਹਿਫਲ ਦਿਨੇ ਵੀ ਹੋਊਗੀ, ਰਾਤ ਨੂੰ ਵੀ ਹੋਊਗੀ। ਦਿਨੇ ਦਰਬਾਰ ਦੇ ਅੰਦਰ ਪੂਰਾ ਦਿਨ ਮਹਿਫਲ ਚੱਲਦੀ ਰਹੂਗੀ ਔਰ ਰਾਤਰੀ ਬਾਹਰਲੇ ਗਰਾਊਂਡ ਦੇ ਵਿੱਚ।
ਤੇ ਸੰਗਤਾਂ ਵੱਲੋਂ ਜਦੋਂ ਆਪਾਂ ਮੀਟਿੰਗ ਕਰ ਰਹੇ ਸੀ, ਬੜਾ ਮੀਨਸ ਕੁਐਸਚਨ ਰੱਖਿਆ ਗਿਆ ਕਿ ਇੱਕ ਪਾਰਕਿੰਗ ਦੀ ਸਮੱਸਿਆ ਆਉਂਦੀ ਹੈ।
ਜੀ, ਪਾਰਕਿੰਗ ਲਈ ਅਸੀਂ ਵੈਲੇ ਪਾਰਕਿੰਗ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਪ੍ਰਸ਼ਾਸਨ ਨੂੰ ਵੀ ਆਗ੍ਰਹਿ ਕਰ ਰਹੇ ਹਾਂ ਕਿ ਸਾਨੂੰ ਪੂਰੀ ਤਰ੍ਹਾਂ ਸਾਥ ਦੇਵੇ ਔਰ ਆਸ-ਪਾਸ ਜ਼ਮੀਨ ਦੇਖ ਕੇ ਅਸੀਂ ਪਾਰਕਿੰਗ ਦੀ ਕੋਸ਼ਿਸ਼ ਵੀ ਕਰ ਰਹੇ ਹਾਂ।
ਤੇ ਇੱਕ ਵਾਰੀ ਸੰਗਤਾਂ ਨੂੰ ਦੱਸ ਦਿਓ ਵੀ ਕਿਹੜੀ ਕਿਹੜੀ ਤਰੀਕ ਨੂੰ ਮੇਲਾ ਰਹਿੰਦਾ।
ਜੀ ਬਿਲਕੁਲ, ਪੰਜਾਬ ਦੇ ਹਰ ਬੰਦੇ ਨੂੰ ਮੇਲੇ ਦਾ ਚਾਅ ਹੁੰਦਾ ਵੈਸੇ ਹੀ।
ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ, ਪਰ ਫਿਰ ਵੀ।
8, 9, 10 ਵਿਸਾਖ, ਯਾਨੀ ਕਿ 21, 22, 23 ਅਪ੍ਰੈਲ ਦਾ ਵਿਸ਼ਾਲ ਮੇਲਾ ਹੋਊਗਾ ਔਰ ਪੰਜਾਬ ਦੇ ਪਹਿਲੇ ਇੱਕ ਦੋ ਮੇਲਿਆਂ 'ਚੋਂ ਮੇਲਾ ਕਹਾਉਂਦਾ ਹੈ। ਮੈਂ ਸਾਰੀ ਸੰਗਤ ਨੂੰ ਆਗ੍ਰਹਿ ਕਰੂੰਗਾ, ਬੇਨਤੀ ਕਰੂੰਗਾ ਕਿ ਜਿੰਨੇ ਵੀ prem dham ਨੂੰ ਪਿਆਰ ਕਰਨ ਵਾਲੇ ਆ, ਮੁਹੱਬਤ ਕਰਨ ਵਾਲੇ, ਚਾਹਣ ਵਾਲੇ ਹੈ, ਮੇਰੇ ਅਜ਼ੀਜ਼ ਨੇ, ਸਭ ਨੂੰ ਮੈਂ ਆਗ੍ਰਹਿ ਕਰੂੰਗਾ ਕਿ 21, 22, 23 ਅਪ੍ਰੈਲ ਦੇ ਮੇਲੇ 'ਚ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ lakhdata peer ਨਿਗਾਹੇ ਵਾਲੇ ਸਖੀ ਸਰਵਰ ਸਖੀ ਸੁਲਤਾਨ ਲਾਲਾ ਵਾਲੀ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸੰਗਤਾਂ ਵਾਸਤੇ ਕੁਝ ਖਾਸ ਪ੍ਰਬੰਧ ਵੀ ਕੀਤੇ ਗਏ ਨੇ ਉਹਨਾਂ ਨੂੰ ਲੈ ਕੇ ਆਉਣ ਵਾਸਤੇ, ਕਿਉਂਕਿ ਸੰਗਤ ਪੰਜਾਬ 'ਚ ਵੀ ਕਾਫੀ ਦੂਰੋਂ ਦੂਰੋਂ ਆਉਂਦੀ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ, ਜਿੱਥੋਂ ਵੀ ਸੰਗਤ ਨੇ ਆਉਣਾ ਹੈ, ਅਸੀਂ ਕਾਫੀ ਬੱਸਾਂ ਲਗਾ ਰਹੇ ਹਾਂ ਇਸ ਵਾਰ, ਜਿਵੇਂ ਕਿ 4-5 ਬੱਸਾਂ ਜਲੰਧਰ ਤੋਂ ਆ ਰਹੀਆਂ ਨੇ, ਬਠਿੰਡੇ ਤੋਂ ਆ ਰਹੀਆਂ ਨੇ, ਮੌੜ ਮੰਡੀ ਤੋਂ ਆ ਰਹੀਆਂ ਨੇ, ਮਾਨਸਾ ਤੋਂ ਆ ਰਹੀਆਂ, ਬੁਢਲਾਡੇ ਤੋਂ ਆ ਰਹੀਆਂ ਨੇ, ਮਲੋਟ ਮੰਡੀ ਤੋਂ ਆ ਰਹੀਆਂ ਨੇ। ਕਾਫੀ ਬੱਸਾਂ ਦੀ ਡਿਟੇਲ ਹਜੇ ਪ੍ਰੋਪਰ ਨਹੀਂ ਕਰ ਪਾਏ ਹੈਗੇ, ਲੇਕਿਨ ਮੈਂ ਕੁਛ ਸ਼ਹਿਰ ਤੁਹਾਨੂੰ ਦੱਸਦੇ ਹੈ ਤਾਂ ਮੇਲੇ ਤੋਂ 7-8 ਦਿਨ ਪਹਿਲਾਂ ਅਸੀਂ ਆਪਣੀ ਪੂਰੀ ਬੱਸਾਂ ਦੀ ਡਿਟੇਲ ਔਰ ਫੋਨ ਨੰਬਰ ਆਪਣੀ ਆਈਡੀਆਂ 'ਤੇ ਪਾ ਦਾਂਗੇ। ਜਿੰਨਾ ਸੰਗਤ ਕੋਲ ਆਉਣ ਦੀ ਕੋਈ ਸੁਵਿਧਾ ਨਾ ਹੋਵੇ, ਉਹ ਸਾਡੇ ਕਿਸੇ ਵੀ ਆਈਡੀ 'ਤੇ ਕੰਟੈਕਟ ਕਰਕੇ, ਬੱਸ ਦਾ ਟਾਈਮ ਕੰਟੈਕਟ ਕਰਕੇ ਬੱਸ 'ਚ ਪਹੁੰਚ ਕੇ prem dham ਪਹੁੰਚ ਸਕਦਾ ਹੈ।
ਤੇ ਇੱਕ ਵਾਰੀ ਸਾਰੀ ਸੰਗਤਾਂ ਨੂੰ ਸੱਦਾ ਜ਼ਰੂਰ ਦੇ ਦਿਓ ਵਿਸ਼ਾਲ ਮੇਲੇ ਦਾ।
ਜੀ ਬਿਲਕੁਲ, ਮੇਰੇ ਵੱਲੋਂ ਜਿੰਨੇ ਵੀ prem dham ਨੂੰ ਪਿਆਰ ਕਰਨ ਵਾਲੇ ਹੈ, ਚਾਹਣ ਵਾਲੇ ਹੈ, ਸਭ ਨੂੰ ਮੈਂ ਦਿਲ ਤੋਂ ਆਗ੍ਰਹਿ ਕਰਦਾ ਕਿ prem dham ਮੇਲੇ ਦੇ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅੱਜ ਦੀ ਮੀਟਿੰਗ 16ਵਾਂ ਵਿਸ਼ਾਲ ਮੇਲਾ ਸਰਕਾਰ lakhdata peer ਨਿਗਾਹੇ ਵਾਲੇ ਲਾਲਾ ਵਾਲੀ ਸਰਕਾਰ ਦਾ ਜਨਮ ਦਿਨ ਜੋ ਮੇਲੇ ਦੇ ਰੂਪ ਦੇ ਵਿੱਚ prem dham ਦੇ ਵਿੱਚ ਪਿਛਲੇ 16 ਸਾਲਾਂ ਤੋਂ ਮਨਾਇਆ ਜਾ ਰਿਹਾ ਹੈ, ਅੱਜ ਉਹਦੇ ਉਪਲਕਸ਼ ਦੇ ਵਿੱਚ ਮੀਟਿੰਗ ਸੀਗੀ, ਜਿਹਦੇ ਵਿੱਚ ਸੇਵਾਦਾਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਜੋ ਜੋ ਸ਼ੈਡਿਊਲ ਸੀਗਾ, ਸੇਵਾਦਾਰਾਂ ਨੂੰ ਦੱਸਿਆ ਗਿਆ ਕਿ ਇਸ ਵਾਰ ਲਗਭਗ 7-8 ਸਾਲਾਂ ਦੇ ਬਾਅਦ ਫਿਰ ਸੋਨੇ ਚਾਂਦੀ ਦੇ ਰਥ 'ਤੇ ਸਵਾਰ ਹੋ ਕੇ ਰਥ ਯਾਤਰਾ ਕੱਢੀ ਜਾ ਰਹੀ ਹੈ। lakhdata sarkar ਸੋਨੇ ਚਾਂਦੀ ਦੇ ਰਥ 'ਤੇ ਸਵਾਰ ਹੋ ਕੇ ਰਾਮਲੀਲਾ ਮੈਦਾਨ ਦਰੇਸੀ ਤੋਂ ਸ਼ੁਰੂ ਹੋ ਕੇ ਸ਼ਿਵਪੁਰੀ ਚੌਂਕ ਹੁੰਦੇ ਹੋਏ prem dham ਪਹੁੰਚਣਗੇ।
ਕਿੰਨੀ ਤਰੀਕ ਨੂੰ ਇਹ ਰਥ ਯਾਤਰਾ ਕੱਢੀ?
21 ਅਪ੍ਰੈਲ ਦੀ ਰਥ ਯਾਤਰਾ ਹੋਊਗੀ, 22 ਔਰ 23 ਅਪ੍ਰੈਲ ਦੀ ਮਹਿਫਿਲ ਹੋਊਗੀ, ਜਿਸ 'ਚ ਬਹੁਤ ਅੱਛੇ ਅੱਛੇ ਆਰਟਿਸਟ ਸਰਕਾਰ ਦੀ ਹਾਜ਼ਰੀ ਦੇਣਗੇ।
ਕਿਹੜੇ ਕਿਹੜੇ ਕਵਾਲ ਮਹਿਫਿਲ ਦੇ ਵਿੱਚ?
ਫਿਲਹਾਲ ਜੋ ਕਵਾਲ ਫਾਈਨਲ ਹੋਏ ਹੈ, ਉਹ ਲਖਵਿੰਦਰ ਬਡਾਲੀ, ਮਾਸਟਰ ਸਲੀਮ ਔਰ ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਬਰੀ।
ਜੀ, ਸੋ ਹੋਰ
ਔਰ ਇਸ ਤੋਂ ਬਾਅਦ ਹੋਰ ਵੀ ਆਰਟਿਸਟ ਜੋ ਹੋਣੇ ਆ ਫਾਈਨਲ, ਕਿਉਂਕਿ ਆਪਣੇ ਕਾਫੀ ਟਾਈਮ ਹੈ ਆਪਣੇ ਕੋਲ, ਲਗਭਗ 2, 2.5, 3 ਮਹੀਨੇ ਹੈ, ਤੇ ਇੱਕ ਦੋ ਆਰਟਿਸਟ ਹੋਰ ਵੀ ਫਾਈਨਲ ਹੋਣਗੇ।
ਸੋ prem dham ਦੇ ਵੱਲੋਂ ਕੀ ਕੀ ਪ੍ਰਬੰਧ ਕੀਤੇ ਜਾਣਗੇ ਮਹਿਫਿਲ ਨੂੰ ਲੈ ਕੇ?
ਜਿੰਨੀ ਵੀ ਸੰਗਤ ਅਨਿਆ ਰਾਜਾਂ ਤੋਂ ਆ ਰਹੀ ਹੈ, ਯਾਨੀ ਕਿ ਪੰਜਾਬ ਤੋਂ ਬਾਹਰੋਂ ਆ ਰਹੀ ਹੈ ਜਾਂ ਦੂਰੋਂ ਆ ਰਹੀ ਹੈ ਕਿਤੋਂ ਵੀ, ਉਹਨਾਂ ਲਈ ਸਾਰਾ ਰਹਿਣ ਦਾ, ਖਾਣ ਦਾ, ਪੀਣ ਦਾ, ਸੌਣ ਦਾ ਇੰਤਜ਼ਾਮ prem dham ਦੇ ਵਿੱਚ ਹੀ ਹੋਊਗਾ। ਔਰ ਉਹਨਾਂ ਲਈ ਮੈਂ ਪਹਿਲਾਂ ਵੀ ਆਗਰਾ ਕਰਕੇ ਹਟਾ ਕਿ ਪਲੀਜ਼ ਆਪਣਾ ਆਪਣਾ ਆਈਡੀ ਲੈ ਕੇ ਆਉਣ, ਉਹਨਾਂ ਦੀ ਆਈਡੀ ਹੋਊਗੀ ਜਮ੍ਹਾਂ ਔਰ ਉਹਨਾਂ ਨੂੰ ਰਹਿਣ, ਖਾਣ, ਪੀਣ ਦਾ ਇੰਤਜ਼ਾਮ prem dham ਦੇ ਵਿੱਚ ਹੀ ਕੀਤਾ ਜਾਊਗਾ।
ਸੰਗਤਾਂ ਕਿੱਥੋਂ ਕਿੱਥੋਂ ਦੀ ਹੁੰਦੀਆਂ ਨੇ?
ਸੰਗਤ ਸਾਡੇ ਕੋਲ ਤਾਂ ਖੈਰ prem dham ਸਾਂਝਾ ਦਰਬਾਰ ਹੈ ਇੱਕ कि जहाँ पर होता है धर्म का सम्मान, मिलता है मोहब्बत का पैगाम, उसी का नाम sri prem dham। Prem dham ਦਰਬਾਰ ਇੱਕ ਕੌਮੀ ਏਕਤਾ ਦਾ ਦਰਬਾਰ ਹੈ। ਇੱਥੇ ਹਰ ਸਟੇਟ ਦੇ ਵਿੱਚੋਂ ਸੰਗਤ ਆਉਂਦੀ ਹੈ, ਲੇਕਿਨ ਜ਼ਿਆਦਾਤਰ ਮਹਾਰਾਸ਼ਟਰ, ਐਮਪੀ, ਹਰਿਆਣਾ, ਹਿਮਾਚਲ, ਜੇਕੇ ਦੀ ਸੰਗਤ ਹੁੰਦੀ ਹੈ।
ਬਾਬਾ ਜੀ, ਸੰਗਤਾਂ ਦਾ ਇੱਕ ਸਵਾਲ ਹੈ, ਕਹਿੰਦੇ ਨੇ ਕਿ ਸਪੇਸ ਬੜੀ ਘੱਟ ਹੈ ਤੇ ਕੰਜਸਟਿਡ ਸਪੇਸ ਹੈ ਤੇ ਵਾਹਨ ਵੀ ਕਈ ਵਾਰ ਜਿਹੜੇ ਚੋਰੀ ਹੋ ਜਾਂਦੇ ਨੇ ਤੇ ਕਈ ਵਾਰ ਜੋੜੇ ਘਰ ਲਈ ਵੀ ਸਪੇਸ ਨਹੀਂ ਬਚਦੀ।
ਨਹੀਂ, ਉਹ
ਇਸ ਵਾਰ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਸੀਂ ਪਾਰਕਿੰਗ ਦੀ ਸੁਵਿਧਾ ਕਰ ਰਹੇ ਹਾਂ ਇਸ ਵਾਰ, ਵੈਲੇ ਪਾਰਕਿੰਗ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਵੈਲੇ ਪਾਰਕਿੰਗ ਹੋਊਗੀ ਔਰ ਪ੍ਰਸ਼ਾਸਨ ਦਾ ਵੀ ਇਸ ਵਾਰ ਬਹੁਤ ਸਾਥ ਹੈ।
ਜੀ,
ਸਾਨੂੰ ਉਮੀਦ ਹੈ ਕਿ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇਊਗਾ ਔਰ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਅਸੁਵਿਧਾ ਨਹੀਂ ਹੋਊਗੀ।
ਝੰਡੇ ਔਰ ਮਹਿੰਦੀ ਦੀ ਵੀ ਰਸਮ ਕੀਤੀ ਜਾਏਗੀ?
ਜੀ ਬਿਲਕੁਲ, 22 ਤਰੀਕ ਨੂੰ ਚਾਦਰ ਦੀ ਰਸਮ ਹੋਊਗੀ, ਜਿਹਦੇ ਵਿੱਚ ਅਜਮੇਰ ਸ਼ਰੀਫ ਤੋਂ, ਖਵਾਜਾ ਕੁਤਬ ਬਖਤਿਆਰ ਕਾਕੀ ਦਿੱਲੀ ਤੋਂ ਔਰ ਹਜ਼ਰਤ ਮੁਹੰਮਦ ਨਿਜ਼ਾਮੁਦੀਨ ਔਲੀਆ ਦਿੱਲੀ ਤੋਂ, ਕਲੀਅਰ ਸ਼ਰੀਫ ਤੋਂ ਚਾਦਰ ਖਾਦਮ ਲੈ ਕੇ ਆਣਗੇ। ਉਸ ਤੋਂ ਬਾਅਦ ਦਰਬਾਰ ਦੀ ਚਾਦਰ ਪੇਸ਼ ਕੀਤੀ ਜਾਊਗੀ, ਫਿਰ ਝੰਡੇ ਦੀ ਰਸਮ ਹੋਊਗੀ ਔਰ ਮਹਿੰਦੀ ਦੀ ਰਸਮ ਹੋਊਗੀ।
ਸੋ ਕੁਝ ਸੰਗਤਾਂ ਜਿਹੜੀਆਂ ਨੇ ਉਹ ਕਹਿੰਦੀਆਂ ਨੇ, ਜਿਹੜੀਆਂ ਬਾਹਰ ਰਹਿੰਦੀਆਂ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਥੇ ਆਉਣਾ ਚਾਹੁੰਦੇ ਹਾਂ, ਸੋ ਉਹਨਾਂ ਦੇ ਲਿਆਉਣ ਲਈ ਵੀ ਕੋਈ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ prem dham ਵੱਲੋਂ?
ਜੀ, ਜੋ ਪੰਜਾਬ ਦੇ ਕੁਝ ਸ਼ਹਿਰ ਨੇ ਜਿੱਥੋਂ ਬੱਸਾਂ ਚੱਲ ਰਹੀਆਂ ਨੇ, ਸੰਗਤ ਆਪਣੀ ਆਪਣੀ ਬੱਸਾਂ ਕਰ ਰਹੀਆਂ ਹੋਈਆਂ ਨੇ, ਬੱਸ ਲੈ ਕੇ ਸੰਗਤ ਚੱਲੂਗੀ ਉੱਥੋਂ। ਉਹਦੀ ਟਾਈਮਿੰਗ ਕੋਈ ਵੀ ਤੁਸੀਂ ਸਾਡੀ ਆਈਡੀ ਤੋਂ ਚੱਕ ਸਕਦੇ ਹੋ। ਇੱਕ ਹਫ਼ਤਾ ਪਹਿਲਾਂ ਉਹਦੀ ਟਾਈਮਿੰਗ ਪਾ ਦਿੱਤੀ ਜਾਊਗੀ ਆਈਡੀਆਂ ਤੇ ਕਿ ਕਿਹੜੇ ਕਿਹੜੀ ਬੱਸ ਕਿਹੜੀ ਕਿਹੜੇ ਸਟੇਸ਼ਨ ਤੋਂ ਚੱਲਣੀ ਹੈ। ਇਸ ਜਲੰਧਰ, ਮਾਨਸਾ, ਬਠਿੰਡਾ, ਮੌੜ, ਜਿੱਥੋਂ ਤੋਂ ਬੱਸਾਂ ਚੱਲਣਗੀਆਂ, ਉਹਨਾਂ ਦੀ ਪੂਰੀ ਡਿਟੇਲ ਸਾਡੀ ਆਈਡੀ ਤੇ ਪਾ ਦਿੱਤੀ ਜਾਊਗੀ। ਉਸ ਆਈਡੀ ਤੇ ਕੰਟੈਕਟ ਕਰਕੇ ਜਿਹੜੇ ਵੀ ਸੇਵਾਦਾਰ ਬੱਸ ਲੈ ਕੇ ਆ ਰਹੇ ਉਹਨਾਂ ਨੂੰ ਮਿਲ ਸਕਦੇ ਆ।
ਬਾਬਾ ਜੀ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ?
ਜੀ, ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੂੰਗਾ, ਜੋ prem dham ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, prem dham ਨੂੰ ਚਾਹਣ ਵਾਲੇ ਆ, ਬੇਸ਼ੱਕ ਉਹ ਕਿਸੇ ਵੀ ਸਟੇਟ 'ਚ ਬੈਠੇ ਨੇ, ਹਰ ਸੰਗਤ ਨੂੰ ਮੈਂ ਇਹ ਕਹੂੰਗਾ ਕਿ prem dham ਮੇਲਾ ਆ ਗਿਆ, ਜਿਵੇਂ ਹਰ ਸਾਲ ਤੁਸੀਂ ਹੁੰਮ ਹੁਮਾ ਕੇ ਮੇਲੇ ਚ ਆਉਂਦੇ ਹੋ, ਇਸ ਵਾਰ ਵੀ ਆਓ, ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਸ਼੍ਰੀ prem dham.
ਸਰ, ਅੱਜ ਮੀਟਿੰਗ ਹੋਈ, ਵਿਸ਼ਾਲ ਮੀਟਿੰਗ, ਕੀ ਕਹਿਣਾ ਚਾਹੋਗੇ ਜੀ?
ਮੀਟਿੰਗ ਬਹੁਤ ਵਧੀਆ ਹੋਈ ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। 16ਵਾਂ ਵਿਸ਼ਾਲ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਨਾਇਆ ਜਾਏਗਾ, ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਾਰ ਬਹੁਤ ਵੱਡੀ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ, ਉਸ ਦੇ ਮੇਨ ਦੱਸਿਆ ਗਿਆ ਮੇਲੇ ਦੇ ਅੱਜ ਦੀ ਮੀਟਿੰਗ ਦੇ ਵਿੱਚ।
ਤੇ ਅੱਜ ਜਿੱਦਾਂ ਆਪਾਂ ਸਜਾਵਟ ਦੇਖ ਸਕਦੇ ਹਾਂ ਕਿ ਇੱਦਾਂ ਹੀ ਲੱਗ ਰਿਹਾ ਵੀ ਜਿਵੇਂ ਅੱਜ ਹੀ ਮੇਲਾ ਹੁੰਦਾ।
ਅੱਜ ਹੀ ਮੇਲਾ ਹੁੰਦਾ। ਉਹ ਪੰਜਾਬ ਦੇ ਲੋਕਾਂ ਨੂੰ ਇਸ ਮੇਲੇ ਦਾ ਉਤਸ਼ਾਹ ਹੀ ਬਹੁਤ ਹੁੰਦਾ। ਪੰਜਾਬ ਦੇ ਜਿੰਨੇ ਵੀ ਲੋਕ ਨੇ ਇਸ ਮੇਲੇ ਦਾ ਹਰ ਸਾਲ ਇੰਤਜ਼ਾਰ ਕਰਦੇ ਨੇ। ਇਸ ਕਰਕੇ ਅੱਜ ਹੀ ਪਰਮਾਤਮਾ ਦੀ ਕਿਰਪਾ ਨਾਲ, ਬਾਬੇ ਦੀ ਕਿਰਪਾ ਦੇ ਨਾਲ ਅੱਜ ਹੀ ਇੱਦਾਂ ਮਹਿਸੂਸ ਹੋਣ ਲੱਗ ਪਿਆ ਕਿ ਅੱਜ ਹੀ ਮੇਲਾ ਸ਼ੁਰੂਆਤ ਹੋ ਗਈ ਹੈ ਮੇਲੇ ਦੀ।
ਸੰਗਤ ਕਿੱਥੋਂ ਕਿੱਥੋਂ ਯਾਨੀ ਕਿ ਆਉਂਦੀ ਹੈ, ਕਿਉਂਕਿ ਤੁਸੀਂ ਆਪ ਵੀ ਕਾਫੀ ਸਮੇਂ ਤੋਂ ਜੁੜੇ ਹੋ।
ਹਾਂਜੀ, ਮੈਨੂੰ ਖੁਦ ਨੂੰ 16 ਤੋਂ 17 ਸਾਲ ਹੋ ਗਏ ਜੀ ਇੱਥੇ prem dham ਨਾਲ ਜੁੜੇ ਹੋਏ। ਤੇ ਸੰਗਤ ਸਰ ਪੂਰੇ ਹਿੰਦੁਸਤਾਨ ਤੋਂ ਹੀ ਸੰਗਤ ਆਉਂਦੀ, ਹਿੰਦੁਸਤਾਨ ਤਾਂ ਕੀ ਕਹੀਏ ਅਸੀਂ, ਆਊਟ ਆਫ ਇੰਡੀਆ ਤੋਂ ਵੀ ਸੰਗਤ ਬਹੁਤ ਆਉਂਦੀ ਹੈ।
ਮੇਲੇ ਦਾ ਸਰ ਕਿੰਨਾ ਕੁ ਚਾਅ ਹੈ ਹਰ ਸਾਲ ਬਾਅਦ ਮੇਲਾ ਆਉਂਦਾ।
ਮੇਲੇ ਦਾ ਸਰ ਬਹੁਤ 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 ਚਾਅ ਹੈ, ਸੰਗਤ ਸਾਰੀ ਨੂੰ ਹੀ ਮੇਲੇ ਦਾ ਬਹੁਤ ਚਾਅ ਹੈ। ਧੂਮ ਧਾਮ ਦੇ ਨਾਲ ਮੇਲਾ ਮਨਾਉਣ ਦਾ ਹੁਣੀ ਤੋਂ ਦਿਲ ਹੈ ਵੀ ਹੁਣੀ ਮੇਲਾ ਦੀ ਸ਼ੁਰੂਆਤ ਹੋ ਗਈ ਹੋਈ ਹੈ।
ਬਿਲਕੁਲ। ਸਰ, ਅੱਜ ਵਿਸ਼ਾਲ ਮੀਟਿੰਗ ਰੱਖੀ ਗਈ ਸੀ, ਕਿਹੜੇ ਕਿਹੜੇ ਮੀਨਸ ਡਿਸਕਸ ਹੋਏ, ਪੁਆਇੰਟਸ ਜਿਹੜੇ ਡਿਸਕਸ ਹੋਏ ਨੇ?
ਦੇਖੋ ਜੀ, ਜਿਹੜੇ ਮੇਨ ਪੁਆਇੰਟ ਡਿਸਕਸ ਹੋਣ ਵਾਲੇ ਹੁੰਦੇ ਆ, ਉਹ ਤੇ ਆਪਣੇ ਸਿਰਫ ਮੀਟਿੰਗ ਵਾਸਤੇ। ਅੱਜ ਮੇਨ ਮੀਟਿੰਗ ਦਾ ਮੇਨ ਕਾਰਨ ਇਹੀ ਸੀਗਾ ਕਿ ਆਪਣਾ ਜਿਹੜਾ ਵਿਸ਼ਾਲ ਮੇਲਾ ਆਉਣ ਵਾਲਾ 21, 22, 23 ਤਰੀਕ ਦਾ, ਉਹਨੂੰ ਆਪਾਂ ਹੋਰ ਕਿੱਦਾਂ ਵਧੀਆ ਬਣਾ ਸਕਦੇ ਹਾਂ। ਪਰ ਇਹਦੇ ਵਿੱਚ ਘਰ ਅੱਜ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ 500 ਸੰਗਤ, 500 ਭਗਤ ਬੈਠੇ ਹੋਏ ਸੀਗੇ, ਜੋ ਕਿ ਇਹ ਸ਼ੋਅ ਕਰ ਰਹੀ ਹੈ ਕਿ ਇਹ ਆਉਣ ਵਾਲੇ 2025 ਦਾ ਸਭ ਤੋਂ ਵੱਡਾ ਵਿਸ਼ਾਲ ਮੇਲਾ ਹੋਣ ਵਾਲਾ ਹੈ। ਇਕੱਲਾ ਪੰਜਾਬ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਘਰ ਇਹ ਇੱਕ ਧੁੰਮ ਪਾ ਕੇ ਜਾਊਗਾ।
ਬਿਲਕੁਲ ਜੀ।
ਇਹ ਅੱਜ ਦੀ ਮੀਟਿੰਗ ਤੋਂ ਕਨਫਰਮ ਹੋ ਗਿਆ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਇਸ ਮੇਲੇ ਉੱਤੇ?
ਸੰਗਤ ਦੀ ਇਹਦੇ ਇੱਦਾਂ ਪੰਜਾਬ ਚੋਂ, ਹਰਿਆਣੇ ਚੋਂ, ਹਿਮਾਚਲ ਚੋਂ, ਸਰਸੇ ਤੋਂ ਔਰ ਬਹੁਤ ਮਤਲਬ ਪੂਰਾ ਇੰਡੀਆ ਹੀ ਕਹਿ ਲਓ। ਕੈਨੇਡਾ ਦੇ ਵਿੱਚ ਘਰ ਬੈਠੇ ਜਿਹੜੇ ਭਗਤ ਹੈਗੇ ਆਨਲਾਈਨ ਲਾਈਵ ਦੇਖਦੇ, ਜਿਹੜੇ ਨਹੀਂ ਆ ਸਕਦੇ।
ਬਿਲਕੁਲ ਜੀ।
ਬਹੁਤ ਸੀ ਦੁਨੀਆ ਹੈਗੀ ਆ।
ਇਸ ਵਾਰ ਕੀ ਖਾਸ ਪ੍ਰਬੰਧ ਜਿਹੜੇ ਕੀਤੇ ਗਏ?
ਖਾਸ ਪ੍ਰਬੰਧ ਬਾਬਾ ਜੀ ਵੱਲੋਂ ਦੇਖੋ, ਹਰ ਵਾਰੀ ਇਹੀ ਇੱਕ ਕੌਮੀ ਏਕਤਾ ਦਾ ਪ੍ਰਤੀਕ ਹੈ ਦਰਬਾਰ। ਇੱਥੇ ਨਾ ਕੋਈ ਸਰਦਾਰ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਨਾ ਕੋਈ ਈਸਾਈ, ਇੱਕ ਇਨਸਾਨੀਅਤ ਦੇ ਤੌਰ ਤੇ ਬਾਬਾ ਜੀ ਸਭ ਨੂੰ ਬੁਲਾਉਂਦੇ ਆ ਤੇ ਸਾਰੀ ਸੰਗਤ ਇੱਥੇ ਹੁੰਮ ਹੁਮਾ ਕੇ ਆਉਂਦੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਧੂਮ ਮਚਾ ਕੇ ਜਾਂਦੀ ਹੈ ਔਰ ਬਹੁਤ ਅੱਛੇ ਮੇਲੇ ਹੁੰਦੇ ਆ। ਵੱਡੇ ਵੱਡੇ ਇੱਥੇ ਸਿੰਗਰ ਆ ਰਹੇ ਨੇ। ਪਿਛਲੇ ਸਾਲ ਵੀ ਲਖਵਿੰਦਰ ਵਡਾਲੀ ਜੀ ਆ ਕੇ ਗਏ ਨੇ, ਇਸ ਸਾਲ ਵੀ ਉਹ ਖੁਦ ਉਹਨਾਂ ਨੇ ਇੱਕ ਕਿਹਾ ਕਿ ਹਾਂਜੀ ਮੈਂ ਇੱਥੇ ਆਉਣਾ ਚਾਹੁੰਦਾ। ਲਖਵਿੰਦਰ ਵਡਾਲੀ ਜੀ ਖੁਦ ਆ ਰਹੇ ਨੇ, ਮਾਸਟਰ ਸਲੀਮ ਜੀ ਖੁਦ ਆ ਰਹੇ ਨੇ। ਬਹੁਤ ਹੋਰ ਵਧੀਆ ਵਧੀਆ ਸਿੰਗਰ ਹੁਣ ਫਾਈਨਲ ਹੋਣ ਜਾ ਰਹੇ ਨੇ, ਹੌਲੀ ਹੌਲੀ ਹੁੰਦੇ ਰਹਿਣਗੇ, ਨਾਲ ਦੀ ਨਾਲ ਤੁਹਾਡੇ ਤੱਕ ਪਤਾ ਲੱਗਦਾ ਰਹੂਗਾ ਤੁਹਾਨੂੰ। ਸੰਗਤਾਂ ਨੂੰ ਬਸ ਇਹੀ ਮੈਸੇਜ ਹੈ ਜੀ, ਜਿੱਦਾਂ ਬਾਬਾ ਜੀ ਤੁਹਾਨੂੰ ਸਭ ਨੂੰ ਪਿਆਰ ਕਰਦੇ ਆ, prem dham ਨੂੰ ਇੱਕ ਆਪਣਾ ਪਰਿਵਾਰ ਸਮਝਦੇ ਆ, ਤੁਸੀਂ ਵੀ prem dham ਨੂੰ ਆਪਣਾ ਪਰਿਵਾਰ ਸਮਝੋ ਔਰ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਘਰ ਆਓ।
ਇਸ ਵਾਰੀ ਜਿਹੜੀ ਮੀਟਿੰਗ ਰੱਖੀ ਉਸ ਦੇ ਵਿੱਚ ਕਾਫੀ ਜਿਹੜੇ ਵਿਸ਼ੇ ਨੇ ਉਹ ਡਿਸਕਸ ਕੀਤੇ ਗਏ ਨੇ ਤੇ ਜਿਹੜੇ ਕਿ ਪ੍ਰਬੰਧ ਹੋਣ ਜਿਹੜੇ ਹੋਰ ਵਧੀਆ ਕੀਤੇ ਗਏ ਨੇ। ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਵਾਂਗੇ ਤੇ ਦੇਖਦੇ ਰਹੋ city headlines. Cameraman Vipan Bassi ਨਾਲ ਮੈਂ ਅੰਬਰਵੀਰ, thank you.